ਲਓ ਵੀ, ਹੁਣ ਆਪਾਂ ਹੈਗੇ ਆ ਸੀਪੀ ਮਾਲ। ਇਹ ਏਅਰਪੋਰਟ ਰੋਡ ਤੇ ਹੈ। ਜਿਵੇਂ ਚੰਡੀਗੜ੍ਹ 'ਚ ਇਲਾਂਤੇ ਮਾਲ ਹੈ, ਐਵੇਂ ਮੋਹਾਲੀ ਦੇ ਵਿੱਚ ਸੀਪੀ ਮਾਲ ਹੈ। ਤੇ ਅੱਜ ਐਤਵਾਰ ਹੈ, ਵਧੀਆ ਮਾਹੌਲ ਹੈ। ਆ ਬਾਹਰ ਛੋਟੀ ਛੋਟੀਆਂ ਉਹਨਾਂ ਨੇ ਦੁਕਾਨਾਂ ਲਾਈਆਂ ਹੋਈਆਂ ਨੇ ਤੇ ਆਹ ਏਅਰਪੋਰਟ ਰੋਡ ਹੈ। ਤੇ ਬਾਕੀ ਤੁਹਾਨੂੰ ਮਾਲ ਘੁਮਾਉਣਿਆ ਹੋਰ। ਇਹ ਵੀ ਬਹੁਤ ਵੱਡਾ ਮਾਲ ਬਣਾਇਆ ਹੋਇਆ, ਸਾਰੇ ਤਰ੍ਹਾਂ ਦੇ ਉਰੇ ਤੁਹਾਨੂੰ। ਇਹ ਆ ਦੇਖੋ ਸੀ ਪੀ ਸੱਠ ਸੱਤ, ਔਰ ਇਹ ਤੁਹਾਨੂੰ ਸਾਰਾ ਕੁਝ ਮਿਲ ਜੂਗਾ। ਅੱਜ ਭੀੜ ਵੀ ਬਹੁਤ ਹੈ ਐਤਵਾਰ ਕਰਕੇ। ਅਸੀਂ ਸਮਾਨ ਲੈਣਾ ਇੱਥੋਂ ਹੋਮ ਸੈਂਟਰ ਤੋਂ। ਪਹਿਲਾਂ ਅਸੀਂ ਕੈਂਡਲਸ ਵਗੈਰਾ ਤੇ ਦੋ ਤਿੰਨ ਚੀਜ਼ਾਂ ਹੋਰ ਲੈ ਗਏ ਸੀ, ਤੇ ਅੱਜ ਦੇਖਦੇ ਹਾਂ ਇੱਥੋਂ ਕੁਝ ਸਮਾਨ ਲੈ ਕੇ ਫਿਰ ਸਾਨੂੰ ਹੋਰ ਘੁਮਾਉਣੇ ਆ। ਆ ਜਾ ਰਿਹਾ ਸਾਡਾ ਬੰਦਾ, ਇੱਥੇ ਐਂਟਰੀ ਹੋਊਗੀ। ਇੱਥੇ ਕੁੱਲੋ ਕੁੱਲ ਚੀਜ਼, ਘਰ ਦਾ ਸਮਾਨ ਹੋਰ ਸਭ ਮਿਲਦਾ। ਆ ਵੀ ਅਸੀਂ
ਇਹ ਕਰਦੇ ਕਰਦੇ
ਬਹੁਤ ਕਿਊਟ ਜਿਹੀ ਚੀਜ਼ਾਂ ਲਿਆਂਦੀਆਂ, ਹਾਲੇ ਤਾਂ ਇਹ ਪੈਕ ਕਰਤੀ ਉਹਨਾਂ ਨੇ, ਬਾਅਦ ਚ ਤੁਹਾਨੂੰ ਖੋਲ ਕੇ ਦਿਖਾਵਾਂ ਕੀ ਚੀਜ਼ ਹੈ ਇਹ।
ਫੜ ਲਿਆ।
ਵੈਸੇ ਉਹ ਲੈਂਪ ਨੇ, ਇਹਦੇ ਚ ਕੈਂਡਲ ਰੱਖ ਲਾਵਾਂਗੇ ਅਸੀਂ।
ਸਾਡੇ ਕੋਲੇ ਬਿੱਲ ਵੀ ਨੇ, ਅਸੀਂ ਝੂਠ ਨਹੀਂ ਬੋਲ ਰਹੇ।
ਹਾਂ, ਉਹ ਸਸਤਾ ਹੀ ਮਿਲ ਗਿਆ ਸਮਾਨ ਸਾਨੂੰ, ਇੱਕ ਸੱਤਰ ਦਾ, ਇੱਕ ਡੇਢ ਸੌ ਦਾ ਹਨਾ। ਤੇ ਇਹ ਤੁਹਾਨੂੰ ਬਾਅਦ ਚ ਦਿਖਾਵਾਂਗੇ।
ਪਹਿਲਾਂ ਅਸੀਂ ਇੱਕ ਲਿਆ, ਉਹ ਕਹਿੰਦਾ ਇਹਦੇ ਪੰਜਾਹ ਪਰਸੈਂਟ ਆਫ ਆ, ਅਸੀਂ ਚੰਬਲ ਕਰ ਗਏ।
ਹਾਂ,
ਫਿਰ ਮੈਂ ਦੂਜਾ ਲੈਣ ਗਿਆ ਤੇ ਉਹ ਤੇ ਹੈ ਨਹੀਂ ਸੀਗਾ।
ਉਹ ਤੇ ਆਫ ਹੈ ਨਹੀਂ ਸੀ। ਹਾਂ,
ਫਿਰ ਮੈਂ ਕਿਹਾ ਵੀ ਹੁਣ ਤਾਂ ਇੱਜ਼ਤ ਦਾ ਸਵਾਲ ਆ ਤੇ ਲੈ ਲਈਏ। ਆ ਬਈ ਕੀ ਬਣਾ ਰੱਖਿਆ ਡਰੈਗਨ, ਤਾਂ ਡਰੈਗਨ ਆ।
ਖੈਰ ਦੇਖੋ ਬਈ, ਆਹ ਦੇਖ ਡਰੈਗਨ ਉੱਡੇ ਫਿਰਦੇ ਆ। ਸੋਹਣਾ ਬਣਾਇਆ ਹੋਇਆ ਮਾਲ। ਅੱਜ ਲੋਕ ਵੀ ਬਹੁਤ ਫਿਰਦੇ ਆ। ਇਹ ਆਹ ਗਰਾਊਂਡ ਫਲੋਰ ਹੈ, ਆਹ ਫਸਟ ਫਲੋਰ ਹੈ ਤੇ ਐਵੇਂ ਇੱਕ ਫਲੋਰ ਹੋਰ ਹੈ ਉੱਪਰ, ਉੱਥੇ ਮੂਵੀ ਵਗੈਰਾ ਦਾ, ਖਾਣ ਪੀਣ ਦਾ।
ਹੁਣ ਸਾਡੇ ਕੋਲੇ ਟਾਈਮ ਨਹੀਂ ਹੈ
ਸਾਡੇ ਕੋਲ ਟਾਈਮ ਘੱਟ ਹੈ ਤੇ ਅਸੀਂ ਤਾਂ ਤੁਹਾਨੂੰ ਇੰਨਾ ਕੁ ਦਿਖਾ ਕੇ ਚੱਲਦੇ ਹਾਂ।
ਤੇ ਬਸ ਇਧਰੋਂ ਚੜ ਕੇ ਉਧਰ ਦੀ ਉਤਰ ਜਾਣਾ।
ਹੂੰ ਪਰ ਮਾਲ ਵਧੀਆ ਬਣਾਇਆ ਹੋਇਆ ਹੈ, ਬ੍ਰਾਂਡ ਉਰੇ ਸਾਰੇ ਨੇ। ਆਓ, ਸ਼ਾਪਿੰਗ ਕਰੋ, ਘੁੰਮੋ ਫਿਰੋ, ਬੈਠੋ।
ਥਾਂ ਘੱਟ ਹੈ ਤੇ ਬ੍ਰਾਂਡ ਵੱਧ ਗਿਆ। ਦੇਖੋ ਬਾਹਰ ਹੀ ਲਾ ਰੱਖਿਆ ਲੋਕਾਂ ਨੇ ਦੁਕਾਨਾਂ।
ਆਹ ਆ ਕ੍ਰੌਕਸ ਵਰਗੇ ਤਾਂ ਬਾਹਰ ਹੀ ਨੇ।
ਉਹ ਹਾਂ, ਐਡੀ ਵੱਡੀ ਕੰਪਨੀ ਹੈਗੀ।
ਆਹ ਦੇਖੋ, ਇੱਧਰ ਵੀ ਬਣਾ ਰਹੇ ਨੇ। ਆਹ ਦੇਖੋ, ਕੋਈ ਥੱਲੇ ਆ
ਉਹ ਵੀ ਖੜਾ ਬਾਈ, ਉਹ ਵੀ ਖੜਾ।
ਤਾਂ ਵੀ ਠੀਕ ਹੈ ਗੱਲ, ਇਹ ਵਧੀਆ ਗੱਲ ਹੈ। ਲੋਕ ਬਹੁਤ ਉਮੜੇ ਹੋਏ ਨੇ ਤੇ ਭੂਤ ਜੇ ਖੜੇ ਆ। ਚੱਲ ਬਾਜਾ।
ਠੀਕ ਹੈ ਜੀ, Ajj da tour ਆਪਣਾ ਇੰਨਾ ਹੀ ਸੀ ਤੇ ਫਿਰ ਤੁਹਾਨੂੰ ਕੋਈ ਨਵੀਂ ਥਾਂ ਦਿਖਾਵਾਂਗੇ ਨਵੀਂ ਵੀਡੀਓ 'ਚ। ਆ ਥੱਲੇ ਗਰਾਊਂਡ ਫਲੋਰ ਤੇ ਵੀ ਹੈਗੇ ਨੇ ਕੁਛ। ਆ ਦੇਖੋ, ਆ ਸਾਡਾ ਆ ਗਿਆ ਐਗਜ਼ਿਟ। ਚਲੋ ਜੀ, ਬਾਹਰ ਚਲੋ, ਓਕੇ ਬਾਏ ਬਾਏ। ਆ ਦੇਖੋ, ਬਾਹਰੋਂ ਦੇਖੋ ਇਕੱਠੀ ਬਿਲਡਿੰਗ ਬਣਾਈ ਹੈ। ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ 'ਚ। ਹੁਣ ਫੀਲਿੰਗ ਉਰੇ ਬਾਹਰ ਉਹਦੇ ਵਾਲੀ ਆਉਂਦੀ ਆ, ਜਿਵੇਂ ਬਾਹਰ ਵਾਲੀ ਫੀਲਿੰਗ, ਐਵੇਂ ਲੱਗਦਾ ਏਅਰਪੋਰਟ ਤੇ ਫਿਰਦੇ ਆ, ਉੱਥੇ ਵੀ ਐਵੇਂ ਜਿਹਾ ਹੁੰਦਾ। ਆਹ ਦੇਖੋ, ਘੈਂਟ ਹੈ ਕੰਮ, ਵਧੀਆ ਬਣਾਇਆ ਹੋਇਆ, ਝੰਡੇ ਝੁੰਡੇ ਲਾਏ ਨੇ, ਸਿਕਿਉਰਿਟੀ ਗਾਰਡ ਖੜੇ ਨੇ। ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ 'ਚ। ਪੂਰਾ ਦੇਸ਼ ਦਾ ਵੀ ਧਿਆਨ ਰੱਖਿਆ ਇਹਨਾਂ ਨੇ, ਤਿਰੰਗਾ ਝੰਡਾ ਲਾਇਆ ਹੋਇਆ। ਆਹ ਲਓ। ਤੇ ਇਸੇ ਨੂੰ ਮੁੱਖ ਰੱਖਦੇ ਹੋਏ ਫਿਰ ਜਿਹੜੀ ਉਰੇ ਲੋਕਲ ਮਾਰਕੀਟ ਹੈ, ਉਹ ਵੀ ਲਾਈ ਹੋਈ ਹੈ, ਮਤਲਬ ਵੀ ਲੋਕਲ ਲੋਕਾਂ ਦਾ ਜਿਹੜਾ ਬਿਜ਼ਨਸ ਆ ਉਹ ਚੱਲ ਸਕੇ, ਉਹਨੂੰ ਵੀ ਪ੍ਰਮੋਟ ਕਰ ਰਹੇ ਨੇ। ਇਹ ਮਾਲ ਦੇ ਬਾਹਰ ਹੀ ਹੈ ਛੋਟੀਆਂ ਛੋਟੀਆਂ ਚੀਜ਼ਾਂ। ਆਹ ਦੇਖੋ, ਇਹ ਵੀ ਠੀਕ ਲੱਗਿਆ ਕੰਮ, ਨਹੀਂ ਤਾਂ ਮਾਲ ਦੇ ਬਾਹਰ ਐਵੇਂ ਹੁੰਦਾ ਨਹੀਂ, ਮਤਲਬ ਵੱਡੀਆਂ ਕੰਪਨੀਆਂ ਆਪਦਾ ਸਮਾਨ ਹੀ ਵੇਚਣਾ ਚਾਹੁੰਦੀਆਂ ਨੇ, ਪਰ ਇਹਨਾਂ ਨੇ ਇਹਨਾਂ ਨੂੰ ਵੀ ਮੌਕਾ ਦਿੱਤਾ ਹੋਇਆ। ਇਹ ਠੀਕ ਹੈ, ਇਹ ਵਧੀਆ ਲੱਗੀ ਚੀਜ਼, vocal for local, yes, good. ਠੀਕ ਹੈ ਜੀ, ਹੁਣ ਬਾਏ ਕਰਨ ਦਾ ਟਾਈਮ ਆ ਗਿਆ, ਹੁਣ ਜਮਾ ਆਪਾਂ ਬਾਹਰ ਆ ਗਏ। ਓਕੇ ਜੀ।
ਚਲੋ ਹੋਰ ਕਿਸੇ ਨੂੰ ਕਰਾ ਦੀ ਗੱਲ।